ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲਿਆ ਜਾਊਗਾ। ਹਰ ਜ਼ਿਲ੍ਹੇ ਚ ਡੀਸੀ ਦਫ਼ਤਰ ਦੇ ਵਿੱਚ ਇੱਕ ਸੀਐਮ ਵਿੰਡੋ ਜੈ ਮੁੱਖ ਮੰਤਰੀ ਸਹਾਇਤਾ ਕੇਂਦਰ ਕਹਿੰਦੇ ਇਹਨੂੰ ਉਹ ਖੋਲਿਆ ਜਾਊਗਾ ਉੱਥੇ ਅਫਸਰ ਬੈਠਣਗੇ। ਉੱਥੇ ਐਮਐਲਏ ਸਾਹਿਬਾਨ ਵੀ ਜਦੋਂ ਮਰਜ਼ੀ ਕੰਮ ਲੈ ਕੇ ਆ ਸਕਦੇ ਨੇ ਸਾਰੇ। ਉੱਥੇ ਕੋਈ ਵਲੰਟੀਅਰ ਸਾਡੀ ਪਾਰਟੀ ਦਾ ਕੰਮ ਲੈ ਕੇ ਆ ਸਕਦਾ ਉੱਥੇ। ਤੇ ਉਹ ਜਿੰਨਾ ਵੀ ਉੱਥੇ ਜੇ ਤਾਂ ਉਹ ਕੰਮ ਜ਼ਿਲੇ ਲੈਵਲ ਦਾ ਹੀ ਹੈ ਤਾਂ ਤਾਂ ਉਹ ਇਮੀਡੀਏਟਲੀ ਉਸੇ ਵੇਲੇ ਉਸ ਕੰਮ ਨੂੰ ਡੀਸੀ ਜਾਂ ਜਿਹੜੇ ਵੀ ਅਫਸਰ ਨਾਲ ਸੰਬੰਧਿਤ ਹੈ ਉੱਥੇ ਟਰਾਂਸਫਰ ਕਰ ਦਿੱਤਾ ਜਾਊਗਾ ਵੀ ਤੂੰ ਉੱਥੇ ਚਲਾ ਜਾ ਭਾਈ ਤੇਰਾ ਕੰਮ ਇੱਥੇ ਹੀ ਹੋ ਜਾਊਗਾ ਜੇ ਉਹ ਮਿਨਿਸਟਰੀ ਲੈਵਲ ਦਾ ਕੰਮ ਹੈ ਤਾਂ ਸ਼ਾਮ ਤੱਕ ਮੇਰੇ ਕੋਲੇ ਸਾਰਾ ਕੁਝ ਹਰੇਕ ਜ਼ਿਲੇ ਤੋਂ ਉਹ ਸਕੈਨ ਹੋ ਕੇ ਆਊਗਾ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਇੱਕ ਮੁੱਖ ਮੰਤਰੀ ਸਾਇਤਾ ਕੇਂਦਰ ਦਾ ਡੈਸ਼ਬੋਰਡ ਮੁੱਖ ਮੰਤਰੀ ਡੈਸ਼ਬੋਰਡ ਬਣਾਇਆ ਜਾ ਰਿਹਾ ਹੈ ਜਿਹਦੇ ਜੋ ਕੰਮ ਸ਼ਾਮ ਤੱਕ ਇੱਥੇ ਆ ਜਾਣਗੇ ਸਬੰਧਤ ਡਿਪਾਰਟਮੈਂਟ ਨੂੰ ਭੇਜ ਦਿੱਤੇ ਜਾਣਗੇ ਉਸ ਤੋਂ ਬਾਅਦ ਉਸ ਬੰਦੇ ਨੂੰ ਫੋਨ ਕੀਤਾ ਜਾਊਗਾ ਅਗਲੇ ਦਿਨ ਜਾਂ ਉਸੇ ਦਿਨ ਕਿ ਤੁਹਾਡਾ ਜਿਹੜਾ ਕੰਮ ਸੀਗਾ ਤੁਸੀਂ ਫਲਾਣੇ ਜ਼ਿਲ੍ਹੇ ਚ ਕੱਲ ਗਏ ਸੀ ਦਫ਼ਤਰ ਚ ਉੱਥੇ ਮੁੱਖ ਮੰਤਰੀ ਸਾਇਤਾ ਕੇਂਦਰ ਚ ਤੇ ਉਹ ਜਿਹੜਾ ਕੰਮ ਹੈ ਉਹ ਸਬੰਧਤ ਵਿਭਾਗ ਨੂੰ ਭੇਜ ਦਿੱਤਾ ਔਰ ਇੱਕ ਜਾਂ ਦੋ ਦਿਨਾਂ ਚ ਕੰਮ ਹੋ ਜਾਊਗਾ ਜੇ ਕੋ ਕਾਗਜ਼ ਪੱਤਰੀ ਦੀ ਲੋੜ ਹੋਈ ਤੋ ਤੁਹਾਨੂੰ ਦੁਬਾਰਾ ਕਾਲ ਕਰਨਾ ਮਤਲਬ ਹਫਤੇ 10 ਦਿਨ ਦੇ ਵਿੱਚ ਵਿੱਚ ਵਿੱਚੋ ਕੰਮ ਹੋਣਾ ਚਾਹੀਦਾ ਕਾਗਜ਼ ਚਾਹੀਦੇ ਤਾਂ ਵੀ ਜੇ ਕਾਗਜ਼ ਪੂਰੇ ਨੇ ਤਾਂ ਵੀ ਨਹੀਂ ਪੂਰੇ ਤਾਂ ਵੀ ਉਹ ਉਸ ਬੰਦੇ ਨੂੰ ਰਿਸਪਾਂਸ ਮਿਲਣਾ ਚਾਹੀਦਾ ਨੰਬਰ 1 ਤੇ ਹੋ ਗਿਆ ਮੁੱਖ ਮੰਤਰੀ ਸਹਾਇਤਾ ਕੇਂਦਰ ਨੰਬਰ 2 ਤੇ ਹੋ ਗਿਆ ਕਿ ਹਰੇਕ ਜ਼ਿਲ੍ਹੇ ਦੇ ਵਿੱਚ 1 ਮਹੀਨੇ ਦਾ ਪੂਰਾ ਰੋਸਟਰ ਜਾਰੀ ਕਰ ਦਿੱਤਾ ਜਾਊਗਾ ਹਫਤੇ 'ਚ 2 ਦਿਨ ਭਾਜ ਕਹ ਲੋ ਸੋਮਵਾਰ ਤੇ ਵੀਰਵਾਰ ਕਿਸੇ ਜ਼ਿਲ੍ਹੇ 'ਚ ਮੰਗਲਵਾਰ ਤੇ ਸ਼ੁੱਕਰਵਾਰ ਕਿਸੇ ਜ਼ਿਲ੍ਹੇ ਚ ਬੁੱਧਵਾਰ ਤੇ ਸੋਮਵਾਰ ਕਿ ਇੰਨਾ ਪਿੰਡਾਂ ਦੇ ਵਿੱਚ ਇੱਕ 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 ਦਿਨ ਚ ਚਾਰ ਜਾਂ ਪੰਜ ਪਿੰਡਾਂ ਦੇ ਰੇਡੀਅਸ ਚ ਵੱਡੇ ਪਿੰਡ ਚ ਸਪੀਕਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਚ ਵੈਸੇ ਵੀ ਅਨਾਉਂਸਮੈਂਟ ਕਰਾਈ ਜਾਊਗੀ ਕਿ ਇੰਨਾ ਪਿੰਡਾਂ ਦੇ ਵਿੱਚ ਜਿੰਨੇ ਵੀ ਕੋਈ ਕੰਮ ਨੇ ਰਿਸਟਰੀਆਂ ਨੇ ਆਧਾਰ ਕਾਰਡ ਨੇ ਜਾਤੀ ਪ੍ਰਮਾਣ ਪੱત્ર ਹੈ ਜਾਂ ਜਿਹਦੇ ਵਾਸਤੇ ਉਹਨਾਂ ਨੂੰ ਕੰਮ ਜਾਣਾ ਪੈਂਦਾ ਐਸ ਪਿੰਡ ਦੇ ਵਿੱਚ 11 ਵਜੇ ਤੋਂ ਲੈ ਕੇ 2 ਵਜੇ ਤੱਕ 11 ਵਜੇ ਤੋਂ ਲੈ ਕੇ 3 ਵਜੇ ਤੱਕ ਡੀਸੀ ਦਫਤਰ ਤੋਂ ਸਾਰੇ ਅਧਿਕਾਰੀ ਜਿਹੜੇ ਨੇ ਉਹ ਪਿੰਡ ਦੀ ਫਲਾਨੀ ਸੱਤ ਦੇ ਵਿੱਚ ਬੈਠਣਗੇ ਆ ਕੇ ਆਪਣਾ ਕੰਮ ਕਰਵਾਓ ਤੇ ਉਹਦੀ ਸਾਰੀ ਜਿਹੜੀ ਵੀਡੀਓ ਹੈ ਉਹ ਮੁੱਖ ਮੰਤਰੀ ਡੈਸ਼ਬੋਰਡ ਤੇ ਆਊਗੀ ਤੋਂ ਫਿਰ ਜਿਹੜਾ ਡੈਸ਼ਬੋਰਡ ਹੈ ਮੁੱਖ ਮੰਤਰੀ ਦਾ ਇਹ ਬੜੀ ਯੂਨੀਕ ਗੱਲ ਹੈ ਇਹ ਪਹਿਲਾਂ ਕਿਸੇ ਸਟੇਟ 'ਚ ਹੋਇਆ ਨਹੀਂ ਇਦਾਂ ਅਸੀਂ ਉਹਦੇ ਹੁਣ ਕਿਉਂਕਿ ਕੋਰ ਲੱਗ ਰਿਹਾ ਕੇ ਰੁਕਿਆ ਹੋਇਆ ਸੀ ਹੁਣ ਅਸੀਂ ਉੱਚ ਅੱਗੇ ਹੁਣ ਵਧ ਰਹੇ ਆ ਤਾਂ AI ਦਾ ਇਸਤੇਮਾਲ ਕਰਕੇ ਮੈਂ ਗੱਡੀ ਦੇ ਵਿੱਚ ਜਾਣਾ ਤਾਂ ਮੈਂ ਗੱਡੀ ਜਾਂਦਾ ਜਾਂਦਾ ਆਪਣੇ ਆਈਪੈਡ ਤੇ ਇਹ ਦੇਖ ਸਕੂਗਾ ਕਿ ਕਿਹੜੀ ਤਹਿਸੀਲ ਦੇ ਵਿੱਚ ਹੁਣ ਤੱਕ ਕਿੰਨੀਆਂ ਰਿਸਟੀਆਂ ਹੋ ਗਈਆਂ ਤਹਿਸੀਲਦਾਰ ਬੈਠਾ ਹੈ ਜਾਂ ਨਹੀਂ ਬੈਠਾ ਜੇ ਉਹਨੇ 9:30 ਵਜੇ ਤੋਂ 10:30 ਵਜੇ ਤੱਕ ਤਾਂ 5 ਰਿਸਟੀਆਂ ਕਰਤੀਆਂ ਪਰ 12 ਵਜੇ ਤੱਕ ਇੱਕ ਵੀ ਨਹੀਂ ਕੀਤੀ ਉਸ ਤੋਂ ਬਾਅਦ ਮੈਂ ਪਤਾ ਕਰ ਸਕਦਾ ਇਮੀਡੀਏਟਲੀ ਕਿ ਤਹਿਸੀਲਦਾਰ ਉੱਥੇ ਮੌਜੂਦ ਨਹੀਂ ਹੈਗਾ ਜੜੀ ਇਸੇ ਕਰਾਉਣ ਵਾਲੀ ਹੈ ਨਹੀਂ ਕੋਈ ਯਾਨੀ ਕਿ ਮੇਰੀ ਜਿਹੜੀ ਬਾਜ਼ ਅੱਖ ਹੈ ਉਹ ਸਾਰੇ ਦਫ਼ਤਰਾਂ ਤੇ ਰਹੂਗੀ ਤਾਂ ਕਿ ਮੇਰੇ ਪੰਜਾਬ ਦੇ ਜਿਹੜੇ ਲੋਕ ਜਿਹੜੇ ਉਹ ਕਿਸੇ ਕਿਸੇ ਵੀ ਤਰ੍ਹਾਂ ਦੀ ਖੱਜਲ ਖਵਾਰੀ ਤੋਂ ਬਚ ਸਕਣ ਨੰਬਰ 3 ਦਫ਼ਤਰ ਜਾਂਦੇ ਆਂ ਕਈ ਵਾਰੀ ਕੀ ਹੁੰਦਾ ਕਿ ਆਪਾਂ ਜਾ ਕੇ ਡੀਸੀ ਦਫ਼ਤਰ ਦੇ ਮੂਰੇ ਜਿਹੜੀਆਂ ਕੁਰਸੀਆਂ ਲੱਗੀਆਂ ਉੱਥੇ ਜਾ ਕੇ ਬਹਿ ਜਾਈਏ ਕੰਟੀ ਡੇਟ ਘੰਟੇ ਵਾਰੀ ਹੁੰਦੀ ਹੈ ਜਦੋਂ ਵਾਰੀ ਆਉਂਦੀ ਹੈ ਟੀ ਸਾਬ ਕਹਿੰਦਾ ਤੇਰਾ ਕੰਮ ਤਾਂ ਇਹ ਹੀ ਨਹੀਂ ਇੱਥੇ ਉਹ ਤਾਂ 2 ਨੰਬਰ ਫਲੋਰ ਤੇ 12 ਨੰਬਰ ਕਮਰੇ ਚਾਹੂ ਤੇਰਾ ਕੰਮ ਇਹ ਪਹਿਲੇ ਹੀ ਕਿਉਂ ਨਹੀਂ ਦੱਸਿਆ ਜਾਂਦਾ ਉਸ ਬੰਦੇ ਨੂੰ ਤਾਂ ਇੱਕ ਸਵਾਗਤ ਅਤੇ ਸਹਾਇਤਾ ਕੇਂਦਰ ਜਾਣਸਾਰ ਜਿਹੜਾ ਉਹ ਉਹ ਮਿਲੂਗਾ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਚ ਕਿ ਜਿਵੇਂ ਆਪਾਂ 에어ਪੋਰਟ ਤੇ ਜਾਂਦੇ ਆਂ ਆਪਾਂ ਟਿਕਟ ਫੜਾ ਦਿੰਨੇ ਆ ਇਨਫੋਰਮੇਸ਼ਨ ਸੈਂਟਰ ਤੇ ਉਹ ਕਹਿੰਦੇ ਨੇ 34 ਨੰਬਰ ਤੇ ਤੁਹਾਡਾ ਜੀ ਚੈੱਕ ਇਨ ਚੱਲ ਰਹੀ ਹੈ ਤੁਸੀਂ 34 ਨੰਬਰ ਜਿਹੜਾ ਕਾਊਂਟਰ ਤੇ ਚਲੇ ਜਾ ਬਿਲਕੁਲ ਇਸੇ ਤਰ੍ਹਾਂ ਹੀ ਕੋਈ ਬੰਦਾ ਆਊਗਾ ਕਚਹਿਰੀ ਚ ਜਾਂ ਡੀਸੀ ਦਫਤਰ ਚ ਉਹਨੂੰ ਦੱਸ ਦਿੱਤਾ ਜਾਊਗਾ ਉਸੇ ਵੇਲੇ ਕਿ ਤੇਰਾ ਜਿਹੜਾ ਕੰਮ ਹੈ ਉਹ ਫਸਟ ਫਲੋਰ ਤੇ 14 ਨੰਬਰ ਕਮਰੇ ਚ ਹੋਊਗਾ ਤੇ ਤੂੰ ਉੱਥੇ ਚਲਾ ਜਾ ਤੇ ਕੋਈ ਕੋਈ ਦਿੱਕਤ ਹੋਈ ਤਾਂ ਸਾਨੂੰ ਦੱਸ ਸੋ ਇੱਕ ਨਵੇਂ ਕਿਸਮ ਦਾ ਇੱਕ ਨਵੇਂ ਅਲੱਗ ਲੈਵਲ ਦਾ ਜਿਹੜਾ ਨੈਕਸਟ ਲੈਵਲ ਜਿਹੜਾ ਪ੍ਰਸ਼ਾਸਨ ਅਸੀਂ ਉਹ ਦੇਣਾ ਚਾਹੁੰਦੇ ਆ ਉਹ ਹੁਣ ਅਸੀਂ ਇਹ ਕੱਲ ਤੋਂ ਹੀ ਲਾਗੂ ਕਰਤਾ ਇਹਦੇ ਵਾਸਤੇ ਕੋਈ ਇਹ ਨਹੀਂ ਹੈਗਾ ਕਿ ਉਹ ਜਾਣਗੇ ਜਾਂ ਕੋਈ ਟ੍ਰੇਨਿੰਗ ਹੋਊਗੀ ਕੁਝ ਨਹੀਂ ਸਿੱਧਾ ਕਹਿਤਾ ਡੀਸੀਆਂ ਨੂੰ ਐਸਐਸਪੀਜ਼ ਨੂੰ ਕੱਲ ਨੂੰ ਬੁਲਾਇਆ ਹੋਇਆ ਪਰ ਉਹਨੂੰ ਦੱਸਤਾ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ ਜੇ ਕੋਈ ਫੱਜਲਖੋਰੀ ਹੋਈ ਜੇ ਪ੍ਰੋਫੈਸ਼ਨ ਹੋਈ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ ਔਰ ਕਿਸੇ ਵੀ ਕਿਸਮ ਦਾ ਲੋਕਾਂ ਦਾ ਕੰਮ ਇਸ ਤਰ੍ਹਾਂ ਦਾ ਨਾ ਹੋਵੇ ਕੋਈ ਰੇਅਰਸਟ ਆਫ ਰੇਅਰ ਕੇਸ ਹੋਵੇ ਵੀ ਉਹਨੂੰ ਚੰਡੀਗੜ੍ਹ ਹੌਣਾ ਪੈ ਜੇ ਨਹੀਂ ਤਾਂ ਅਸੀਂ ਮਾਲਵਾ ਮਾਝਾ ਦੋਆਬਾ ਉਥੇ ਸਾਰੇ ਡੀਸੀ ਦਫ਼ਤਰਾਂ 'ਚ ਤੇ ਵੈਸੇ ਵੀ ਐਮਐਲਏ ਦੇ ਜਿਹੜੇ ਸਾਰੇ ਦਫ਼ਤਰ ਨੇ ਉਹਨਾਂ ਨੂੰ ਪਾਵਰਫੁੱਲ ਹੋਰ ਪਾਵਰਫੁੱਲ ਕਰਾਂਗੇ ਕਿ ਐਮਐਲਏ 'ਚ ਕੋਲੇ ਜਿਹੜੇ ਲੋਕ ਆਉਂਦੇ ਨੇ ਉਹ ਉਹਨਾਂ ਦੇ ਕੰਮ ਉੱਥੇ ਹੀ ਕਰਾ ਸਕੇ ਜੇ ਚੰਡੀਗੜ੍ਹ ਆਉਣਾ ਵੀ ਪੈ ਰਿਹਾ ਕਿਸੇ ਨਾ ਕਿਸੇ ਕੇਸ 'ਚ ਤਾਂ ਉਹ ਡਿਪਾਰਟਮੈਂਟ ਸੰਬੰਧਿਤ ਡਿਪਾਰਟਮੈਂਟ ਉਹ ਉਸੇ ਦੀ ਨਹੀਂ ਉਹਦਾ ਕੰਮ ਜਿਹੜਾ ਕਰਕੇ ਉਹਨੂੰ ਵਾਪਸ ਕੀਤਾ ਜਾਵੇ ਸੋ ਵੱਡੇ ਪੱਧਰ ਤੇ ਪ੍ਰਸ਼ਾਸਨਿਕ ਸੁਧਾਰ ਜਿਹੜੇ ਨੇ ਉਹਦੇ ਬਾਰੇ ਗੱਲ ਹੋਈ ਹੈ ਬਾਕੀ ਡਰੱਗ ਕੱਲ ਨੂੰ ਪੁਲਿਸ ਬਲਾਈ ਹੋਈ ਐ ਤੁਸੀਂ ਦੇਖ ਰਹੇ ਹੋਵੋਗੇ ਵੱਡੇ ਪੱਧਰ ਤੇ ਬਦਲੀਆਂ ਕੀਤੀਆਂ ਜਾ ਰਹੀਆਂ ਨੇ 500 ਪੁਲਿਸ ਵਾਲਾ ਕੱਲੇ ਜਲੰਧਰ ਜ਼ਿਲ੍ਹੇ ਚ ਬਦਲਿਆ ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਪਿਛਲੇ 10-10 ਸਾਲ ਤੋਂ ਉੱਥੇ ਹੀ ਪੈ ਗਈਆਂ ਤੇ ਉਹਨਾਂ ਤੇ ਪੂਰਾ ਜਿਹੜਾ 2-3 ਮਹੀਨਿਆਂ ਚ ਅਸੀਂ ਬਣਾਇਆ ਸਾਡੇ ਕੋਲੇ ਰੋਸਟਰ ਬਣ ਗਿਆ ਸਾਰਾ ਹੋਮਵਰਕ ਹੋ ਗਿਆ ਉਹਦੇ ਮੁਤਾਬਕ ਅਸੀਂ ਹੁਣ ਕੰਮ ਸਰ ਮੌਨਸੂਨ ਨੂੰ ਲੈ ਕੇ ਸਰ ਮੌਨਸੂਨਸ ਆ ਰਹੇ ਨੇ ਹੜ੍ਹਾਂ ਨੂੰ ਲੈ ਕੇ ਕਰੋ ਕੀ ਮੈਨੂੰ ਇਲੈਕਟਿਕ ਡਿ렉ਟ ਤੁਸੀਂ ਕਰੋਗੇ ਹਾਂਜੀ ਅਫਸਰ ਹੋਣਗੇ ਜੀ ਡਿਸਟ੍ਰਿਕਟ ਲੈਵਲ ਤੇ ਆਈਐਸ ਤੇ ਪੀਸੀਐਸ ਅਫਸਰ ਹੋਣਗੇ ਜੀ ਐਮਐਲਏ ਸਾਹਿਬਾਨ ਉੱਥੇ ਜੋ ਜਾਣਗੇ ਜੀ ਸਿਵਲ ਮਾਰਸ਼ਲ ਵੀ ਲਾਵਾਂਗੇ ਜਿਹੜੇ ਜਿਹੜੇ ਕਿ ਆਮ ਲੋਕਾਂ ਨੂੰ ਰਿਪਰੈਜ਼ੈਂਟ ਕਰਨਗੇ ਜਿਵੇਂ ਤੁਸੀਂ ਦੇਖਦੇ ਹੋਗੇ ਚੰਡੀਗੜ੍ਹ ਚ ਪੁਲਿਸ ਦੇ ਨਾਲ ਨਾਲ ਇੱਕ ਸਿਵਲ ਮਾਰਸ਼ਲ ਵੀ ਖੜਦੇ ਨਾਲ ਸੋ ਇਸ ਤਾਂ ਕਿ ਉਹ ਅਫਸਰਾਂ ਤੇ ਵੀ ਚੈੱਕ ਰਵੇ ਤੇ ਉਸੇ ਵੇਲੇ ਡਿਪਟੀ ਕਮਿਸ਼ਨਰ ਬੈਠਾ ਹੈ ਉਸੇ ਵੇਲੇ ਉਹ ਬੈਠੇ ਨੇ ਤਾਂ ਡਿਪਟੀ ਕਮਿਸ਼ਨਰ ਤੇ ਵੀ ਇਹ ਇਹ ਜਿੰਮੇਵਾਰੀ ਬਣੂਗੀ ਕਿ ਤੂੰ ਇਹਨਾਂ ਨੂੰ ਵੀ ਕੰਮ ਤੋਂ ਨਹੀਂ ਰੋਕਣਾ ਕਿ ਤੇ ਨਾਲ ਇਹ ਆ ਵੀ ਆਪ ਵੀ ਉੱਥੇ ਬਹਿਣਾ ਇਹ ਨਾ ਹੋਵੇ ਕਿ ਆਪ ਪਿਛਲੇ ਦਰਵਾਜ਼ੇ ਥਾਈ ਲੰਘੇ ਜਿਵੇਂ ਤੁਸੀਂ ਐਸਐਸਪੀ ਤੇ ਡੀਸੀ ਦਾ ਕਿਹਾ ਵੀ ਜਿੰਮੇਵਾਰੀ ਫਿਕਸ ਹੋਊਗੀ ਤਾਂ ਬਹੁਤ ਮੁੰਡਾ ਕਿਉਂਕਿ ਹੁਣ ਤੱਕ ਪਰ ਕਈ ਵਾਰੀ ਇਹ ਕਹਿ ਤਾ ਦਿੱਤੀ ਕਿਆਂ ਪਰ ਹਜੇ ਤੱਕ ਕਿਸੇ ਨਹੀਂ ਅਸੀਂ ਹੁਣ ਬਣਾਇਆ ਅਸਲ ਚ ਅਸਲ ਚ ਬਹੁਤ ਬਹੁਤ ਲੋਕਲ ਲੈਵਲ ਤੇ ਕੰਮ ਵਰ ਕੀਤਾ ਉਹਨੂੰ ਅਸੀਂ ਲਾਗੂ ਕਰ ਰਹੇ ਹਾਂ ਕਿਉਂਕਿ 3 ਮਹੀਨੇ ਲੰਬਾ ਤਾਂ ਇਲੈਕਸ਼ਨ ਕੋਡ ਹੀ ਹੋ ਗਿਆ ਕੀ ਕਰੀਏ ਹੁਣ ਸੋ ਹੁਣ ਅਸੀਂ ਇਮੀਡੀਏਟਲੀ ਤਾਈਓ ਇਮੀਡੀ ਤੇ ਕੋਈ ਅਫਸਰਾਂ ਨੂੰ ਵੀ ਕਹਿ ਕੋਈ ਤੁਹਾਨੂੰ ਬੰਦਾ ਇਹ ਕਹਿ ਰਿਹਾ ਕੋਈ ਇਲੀਗਲ ਕੰਮ ਕਰਨ ਨੂੰ ਜਾਂ ਕੋਈ ਤੁਹਾਨੂੰ ਇਹ ਕਹਿ ਰਿਹਾ ਆ ਕੰਮ ਕਰਕੇ ਦੇਣਾ ਜਾਂ ਕੋਈ ਮੈਂ ਤਹਾਂ ਤੋਂ ਬੋਲਦਾ ਜਾਂ ਮੈਂ ਖਲਾਨੇ ਥਾਂ ਤੋਂ ਬੋਲਦਾ ਉਹ ਚੀਜ਼ ਚੱਲਦੀ ਹੈ